ਯੰਗ ਵੋਟਰਸ ਹੈ, ਉਹਨਾਂ ਨੂੰ ਇਨਫਲੂਐਂਸ ਕਰਨ ਦਾ ਇਹਨਾਂ ਦਾ ਕੋਸ਼ਿਸ਼ ਹੈ। ਜੇ ਪੁੱਛਣਾ ਸੀ ਕੁਐਸਚਨ, ਮੈਂ ਪੁੱਛਦਾ, ਜੇ ਪੁੱਛਣਾ ਹੀ ਸੀਗਾ ਕੁਐਸਚਨ ਤਾਂ ਇਹ ਪੁੱਛਦੇ ਕਿ ਬਈ ਚੋਣ ਤੋਂ ਪਹਿਲੇ ਚੋਣ ਦੇ ਕਿੰਨੇ ਵਾਅਦੇ ਜਿਹੜੇ ਹੈ ਆਮ ਆਦਮੀ ਪਾਰਟੀ ਸਰਕਾਰ ਨੇ ਪੂਰੇ ਕੀਤੇ? ਕੁਐਸਚਨ ਤਾਂ ਇਹ ਬਣਦਾ ਸੀ। ਪੁੱਛਦੇ ਕਿ ਕਿਆ ਤੁਹਾਡੀਆਂ ਮਾਵਾਂ ਭੈਣਾਂ ਨੂੰ, ਕੋਈ ਬੱਚੇ ਨਾ ਉਹਨਾਂ ਦੀ ਮਾਂ ਭੈਣ ਤਾਂ ਹੋਣੀ ਹੈ ਨਹੀਂ, ਤੁਹਾਡੀ ਮਾਵਾਂ ਭੈਣਾਂ ਨੂੰ, ਭਾਬੀਆਂ ਨੂੰ ਕਿਆ 1000 ਰੁਪਇਆ, 1100 ਰੁਪਇਆ ਮਹੀਨਾ ਮਿਲਣਾ ਸ਼ੁਰੂ ਹੋ ਗਿਆ ਚੋਣ ਵਾਅਦੇ ਅਨੁਸਾਰ? ਪੁੱਛਣਾ ਸੀ ਵੀ ਤੁਹਾਡੇ ਪਿੰਡ ਦੇ ਆਸ-ਪਾਸ, ਤੁਹਾਡੇ ਸ਼ਹਿਰ ਦੇ ਆਸ-ਪਾਸ ਕਿਆ ਗੈਰ ਕਾਨੂੰਨੀ ਇਲੀਗਲ ਮਾਈਨਿੰਗ ਬੰਦ ਹੋ ਗਈ ਹੈ? ਪੁੱਛਣਾ ਸੀ, ਇਹ ਪੁੱਛਦੇ। ਪੁੱਛਣਾ ਸੀਗਾ ਤੇ ਇਹ ਪੁੱਛਦੇ ਕਿ ਬਈ ਪੰਜਾਬ ਦੇ ਅੰਦਰ ਕਿਆ ਨਸ਼ਾ ਖਤਮ ਹੋ ਗਿਆ? ਬੱਚਿਆਂ ਨੂੰ ਪੁੱਛਦੇ ਨਾ, ਆਸ-ਪਾਸ ਨਸ਼ਾ ਤੁਹਾਡੇ ਸਕੂਲਾਂ ਖਤਮ ਹੋ ਗਿਆ? ਪੁੱਛਣਾ ਸੀ ਤੇ ਪੁੱਛਦੇ ਕਿ ਇਹ ਆਮ ਆਦਮੀ ਪਾਰਟੀ ਸਰਕਾਰ, ਇਹਦੇ ਮੁੱਖ ਮੰਤਰੀ ਮਾਨ ਸਾਹਿਬ ਨੇ ਬਕਾਇਦਾ ਇੱਕ ਵੀਡੀਓ ਹੈ ਕਿ ਸਰਕਾਰ ਬਣਦੇ ਸਾਰੀ ਸਾਰੀ ਫਸਲਾਂ ਤੇ ਐਮਐਸਪੀ ਦਵਾਂਗੇ, ਕਿਆ ਪੰਜਾਬ 'ਚ ਸਾਰੀ ਫਸਲਾਂ ਤੇ ਐਮਐਸਪੀ ਮਿਲ ਰਹੀ ਹੈ ਆਮ ਆਦਮੀ ਪਾਰਟੀ ਤੋਂ? ਪੁੱਛਣਾ ਸੀ ਤਾਂ ਇਹ ਪੁੱਛਦੇ। ਪੁੱਛਣਾ ਇਹ ਸੀਗਾ ਕਿ ਵੀ ਜੇ ਮਾਨ ਸਾਹਿਬ ਨੇ ਮੂੰਗੀ ਦੀ ਘੋਸ਼ਣਾ ਕੀਤੀ ਸੀਗੀ ਤੇ ਮੂੰਗੀ ਦੇ ਉੱਪਰ ਐਮਐਸਪੀ ਦੀ ਖਰੀਦ ਹੋ ਗਈ? ਪੁੱਛਣਾ ਸੀ ਪਾਲਿਸੀ 'ਚ ਇਹ ਪੁੱਛ ਲੈਂਦੇ। ਪੁੱਛਣਾ ਸੀ ਤੇ ਇਹ ਪੁੱਛ ਲੈਂਦੇ, ਕਿਆ ਵੀਆਈਪੀ ਕਲਚਰ ਖਤਮ ਹੋ ਗਿਆ ਪੰਜਾਬ? ਇਹ ਪੁੱਛਦੇ। ਪੁੱਛਣਾ ਇਹ ਸੀਗਾ ਕਿ ਬਾੜ੍ਹ ਦਾ ਮੁਆਵਜ਼ਾ, ਮੁਰਗੀਆਂ ਦਾ ਮੁਆਵਜ਼ਾ ਮਿਲ ਗਿਆ? ਪੁੱਛਣ ਨੂੰ ਹੋਰ ਬਹੁਤ ਕੁਛ ਹੈ ਜੇ ਸਰਕਾਰ ਨਾਲ ਸੰਬੰਧਿਤ ਹੈ, ਉਹ ਸਾਰੀ ਗੱਲਾਂ ਪੁੱਛਦੇ, ਪਰ ਇਹਨਾਂ ਵਿੱਚੋਂ ਕੋਈ ਗੱਲ ਕੁਐਸਚਨ 'ਚ ਨਹੀਂ ਪੁੱਛੀ, ਕਿਉਂਕਿ ਉਹ ਯੰਗ ਬੱਚਿਆਂ ਦੇ ਦਿਮਾਗ ਨੂੰ ਇਨਫਲੂਐਂਸ ਕਰਕੇ ਕੋਸ਼ਿਸ਼ ਕਰ ਰਹੇ ਨੇ। ਆਮ ਆਦਮੀ ਪਾਰਟੀ ਲੋਕ ਸਭਾ ਚੁਣਾਵਾਂ 'ਚ 13 ਵਿੱਚੋਂ 10 ਸੀਟਾਂ ਤੇ ਹਾਰ ਗਈ। ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਜਿਹੜੇ ਸਾਡੇ ਮਿਊਨਿਸਪਲ ਚੋਣਾਂ ਹੋਈਆਂ, ਉਸ 'ਚ ਜਿਹੜਾ ਹੈ ਬੁਰੀ ਤਰ੍ਹਾਂ ਹਾਰ ਗਈ। ਇਹ ਠੀਕ ਹੈ, ਧੋਖੇ ਨਾਲ ਜੋੜ ਜਾੜ ਕੇ ਤੁਸੀਂ ਆਪਣੀ ਬਣਾ ਲਓ, ਪਰ ਤੁਹਾਨੂੰ ਕਲੀਅਰ ਮੈਜੋਰਟੀ ਇੱਕ ਪਟਿਆਲੇ ਦੇ ਇਲਾਵਾ ਕਿਤੇ ਨਹੀਂ ਮਿਲੀ ਔਰ ਪਟਿਆਲੇ 'ਚ ਮੈਜੋਰਟੀ ਲੈਣ ਵਾਸਤੇ ਨੋਮੀਨੇਸ਼ਨ ਟਾਈਮ ਜੋ ਲੜਾਈਆਂ ਕੀਤੀਆਂ, ਉਹ ਸਭ ਦੇ ਸਾਹਮਣੇ ਵੀਡੀਓ ਵਾਇਰਲ ਹੋਏ। ਪੰਚਾਂ ਸਰਪੰਚ ਦੇ ਚੋਣਾਂ ਤੋਂ ਤੁਸੀਂ ਸਿੰਬਲ ਤੋਂ ਭੱਜ ਗਏ, ਸਾਰੇ ਤੁਹਾਡੇ ਕਹਿ ਕੇ ਕਰ ਗਏ। ਸੋ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਲੋਕਾਂ ਨੇ ਰਿਜੈਕਟ ਕਰਤੀ ਹੈ ਤੇ ਇਹਨਾਂ ਨੇ ਇੱਕ ਨਵਾਂ ਰਸਤਾ ਲੱਭਿਆ, 18 ਸਾਲ ਦੇ ਵੋਟਰਸ ਨੂੰ ਇਨਫਲੂਐਂਸ ਕਰਨ ਦਾ ਰਸਤਾ ਲੱਭਿਆ। ਇਸ ਕਰਕੇ ਜਿਹੜੇ ਇਹੋ ਜਿਹੇ ਕੁਐਸਚਨ ਨੇ ਪੁੱਛ ਰਹੇ ਨੇ। ਇੱਕ ਕਾਰਨ ਸ਼ਾਇਦ ਹੋਰ ਵੀ ਹੋ ਸਕਦਾ ਹੈ। ਹਰਜੋਤ ਬੈਂਸ ਸਿੱਖਿਆ ਮੰਤਰੀ, ਤੁਹਾਨੂੰ ਯਾਦ ਹੋਏਗਾ ਦਿੱਲੀ ਇਲੈਕਸ਼ਨ ਹਾਰਨ ਤੋਂ ਬਾਅਦ ਮਨੀਸ਼ ਸਿਸੋਦੀਆ ਜੀ ਜਿਹੜੇ ਹੈ ਡੇਰਾਬੱਸੀ ਤੋਂ ਉਹਨਾਂ ਸਕੂਲਾਂ ਦਾ ਉਹ ਸ਼ੁਰੂ ਕਰਤਾ ਹੈ, ਮੁਆਇਨਾ ਕਰਨਾ ਸ਼ੁਰੂ ਕਰਤਾ। ਹਰਜੋਤ ਬੈਂਸ ਜੀ ਨਾਲ ਨਾਲ ਚੱਲਦੇ ਸੀਗੇ, ਠੀਕ ਹੈ, ਇੱਥੋਂ ਅੰਮ੍ਰਿਤਸਰ ਜਾ ਕੇ ਨਾਈਟ ਸਟੇ ਕੀਤਾ, ਅੰਮ੍ਰਿਤਸਰ ਤੋਂ ਫਿਰ ਅੱਗੇ ਕੀਤਾ। ਹਰਜੋਤ ਬੈਂਸ ਜੀ ਜਿਹੜਾ ਹੈਗਾ, ਮੈਨੂੰ ਲੱਗਦਾ ਹੈ ਜਾਂ ਤਾਂ ਸਿੱਖਿਆ ਮੰਤਰੀ ਜਿਹੜਾ ਦਬਾ ਕੇ, ਹੁਣ ਸ਼ਬਦ ਨਹੀਂ ਬੋਲਣਾ ਚਾਹਦਾ, ਮੱਖਣ ਲਾ ਰਿਹਾ ਹਰਜੋਤ ਬੈਂਸ ਕਿ bhagwant mann ਨੂੰ ਹਟਾ ਕੇ ਮੈਨੂੰ ਮੁੱਖ ਮੰਤਰੀ ਬਣਾ ਦਿਓ, ਦੇਖੋ ਮੈਂ ਕਿੰਨਾ ਸੋਹਣਾ ਕੰਮ ਕਰਦਾ। ਇਹ ਹਰਜੋਤ ਬੈਂਸ ਦਾ ਹੀ ਕਾਰਨ ਹੈ, ਐਜੂਕੇਸ਼ਨ ਮਿਨਿਸਟਰ ਹੀ ਹੈ ਨਾ ਜਿਹੜੇ ਕੁਐਸਚਨ ਪੁੱਛਵਾ ਰਿਹਾ ਕਿ ਆਮ ਆਦਮੀ ਪਾਰਟੀ ਸਥਾਪਨਾ ਕਦ ਹੋਈ। ਇਹ ਹਰਜੋਤ ਬੈਂਸ ਹੀ ਐਜੂਕੇਸ਼ਨ ਮਿਨਿਸਟਰ ਨੇ ਜਿਹੜਾ ਪੁੱਛਵਾ ਰਿਹਾ ਆਮ ਆਦਮੀ ਪਾਰਟੀ ਦੀ ਇਹ ਨੀਤੀਆਂ ਤੇ ਪ੍ਰੋਗਰਾਮਾਂ ਦਾ ਵਰਣਨ ਕਰੋ। ਸ਼ਾਇਦ ਇਹ ਵੀ ਕਾਰਨ ਹੋ ਸਕਦਾ ਹੈ। ਕਾਰਨ ਕੁਝ ਵੀ ਹੋਏਗਾ, ਪਰ ਸਰਕਾਰੀ ਸਿਸਟਮ ਦਾ, ਐਜੂਕੇਸ਼ਨ ਸਿਸਟਮ ਦਾ ਦੁਰਵਰਤੋਂ ਕਰਕੇ, ਮਿਸਯੂਜ਼ ਕਰਕੇ 17 ਸਾਲ ਤੋਂ 18 ਸਾਲ ਦੀ ਉਮਰ 'ਚ ਬੱਚੇ ਜਾ ਰਹੇ ਨੇ, ਜਿਹੜੇ ਵੋਟਰ ਹੋਣਗੇ ਆਉਣ ਵਾਲੀ ਵਿਧਾਨ ਸਭਾ ਚੋਣਾਂ 'ਚ, ਉਹਨਾਂ ਨੂੰ ਇਨਫਲੂਐਂਸ ਕਰਨ ਦਾ ਆਮ ਆਦਮੀ ਪਾਰਟੀ ਦਾ ਇੱਕ ਬਹੁਤ ਹੀ ਨਿੰਦਣਯੋਗ ਇਹ ਕੰਮ ਹੈ।
ਜੋਸ਼ੀ ਸਾਹਿਬ, ਤੁਹਾਡਾ ਆਬਜੈਕਸ਼ਨ ਇਹ ਹੈ ਕਿ ਆਮ ਆਦਮੀ ਪਾਰਟੀ ਦਾ ਨੂੰ ਕਿਉਂ ਸ਼ਾਮਿਲ ਕੀਤਾ, ਹੋਰਾਂ ਪਾਰਟੀਆਂ ਨੂੰ ਕਿਉਂ ਨਹੀਂ ਕੀਤਾ, ਜਾਂ ਤੁਸੀਂ ਇਹ ਕਹਿ ਰਹੇ ਹੋ ਕਿ ਕਿਸੇ ਵੀ ਸਿਆਸੀ ਜਮਾਤ ਨੂੰ ਇਸ ਤਰ੍ਹਾਂ ਨਾਲ ਸ਼ਾਮਿਲ ਕਰਨਾ ਚਾਹੋ?
ਇਸ ਤਰ੍ਹਾਂ ਕਿ ਵੀ ਤੁਸੀਂ ਜੇ ਕੁਐਸਚਨ ਪੁੱਛਣੇ ਹੈ ਤੇ ਪੋਲੀਟੀਕਲ ਉਹਨਾਂ ਪਾਰਟੀਆਂ ਦਾ ਪੁੱਛਦੇ ਹੋ ਜਿਨ੍ਹਾਂ ਦਾ ਵਿਰਾਸਤ ਹੈ, ਜਿਨ੍ਹਾਂ ਦੀ ਹਿਸਟਰੀ ਹੈ, ਜਿਹੜੇ ਲੰਬੇ ਸਮੇਂ ਤੋਂ ਲੱਗੇ ਹੋਏ ਹੈ। ਜਿਹੜੀ ਹੁਣ ਆਈ ਹੈ, ਜਦ ਉਹਦਾ ਪੁੱਛੋਗੇ ਤੇ ਸਾਫ਼ ਔਰ ਸਪਸ਼ਟ ਦਿਖਦਾ ਹੈ ਕਿ ਤੁਸੀਂ ਕਿਤੇ ਨਾ ਕਿਤੇ ਜਿਹੜਾ ਹੈਗਾ ਯੰਗ ਵੋਟਰਸ ਨੂੰ ਆਮ ਆਦਮੀ ਪਾਰਟੀ ਲਈ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰ ਰਹੇ ਹੋ।
ਦੇਖੋ, ਉਹ ਵੀ ਕਹਿ ਸਕਦੇ ਕਿ ਅੰਦੋਲਨ ਚੋਂ ਨਿਕਲੀ ਪਾਰਟੀ ਹੈ ਸਰ ਤੁਹਾਡੀ ਵੀ।
ਪਰ ਜਿੱਥੋਂ ਤੱਕ ਪੋਲੀਟੀਕਲ
ਦੇਖੋ, ਆਮ ਆਦਮੀ ਪਾਰਟੀ ਅੰਦੋਲਨ ਤੋਂ ਨਿਕਲੀ ਪਾਰਟੀ ਹੈ, ਇਮਾਨਦਾਰੀ ਦੇ ਨਾਂ ਤੇ ਬਣੀ ਹੋਈ ਪਾਰਟੀ ਹੈ, ਲੋਕਪਾਲ ਤੇ ਬਣੀ ਹੋਈ ਪਾਰਟੀ ਹੈ ਔਰ ਉਹਦਾ ਮੁਖੀ ਜਿਹੜਾ ਹੈਗਾ ਜ਼ਮਾਨਤ ਤੇ ਬਾਹਰ ਹੈ। ਬੜੀ ਔਖੇ ਜਾ ਕੇ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲੀ ਕਈ ਮਹੀਨਿਆਂ ਬਾਅਦ, ਔਰ ਲੋਕਾਂ ਨੇ, ਕੋਰਟ ਨੇ ਜ਼ਮਾਨਤ ਬੜੀ ਮੁਸ਼ਕਲ ਦਿੱਤੀ, ਲੋਕਾਂ ਨੇ ਵੋਟਾਂ ਦੇ ਰਾਹੀਂ ਵੀ ਕਹਿ ਦਿੱਤਾ ਕਿ ਉਹ ਕਰਪਟ ਹੈ, ਤਾਂ ਇਮਾਨਦਾਰੀ ਅੰਦੋਲਨ ਵਾਲੀ ਪਾਰਟੀ ਕਿੱਥੇ ਰਹਿ ਗਈ? ਇਹ ਤਾਂ ਹੁਣ ਕਰਪਟ ਪਾਰਟੀ ਹੈ, ਲੁੱਟਣ ਵਾਲੀ ਪਾਰਟੀ ਹੈ, ਲੁੱਟ ਖਸੋਟ ਕਰਨ ਪਾਰਟੀ ਹੈ, ਹੁਣ ਪੰਜਾਬ ਦੀ ਬੌਧਿਕਤਾ ਨੂੰ ਲੁੱਟਦੀ ਪਈ ਹੈ।
ਪਰ ਵਿਨੀਤ ਜੀ, ਜਿੱਥੋਂ ਤੱਕ ਪੋਲੀਟੀਕਲ ਸਾਇੰਸ ਸਬਜੈਕਟ ਦੀ ਗੱਲ ਕੀਤੀ ਜਾਏ, ਆਪਾਂ ਜੇ ਰਾਜਨੀਤਿਕ ਸ਼ਾਸਤਰ ਦੀ ਗੱਲ ਕਰਦੇ ਹਾਂ, ਉਹਦੇ ਤਾਂ ਗੱਲ ਹੀ ਇਹੀ ਹੈ ਕਿ ਪੋਲਿਟਿਕਸ ਬਾਰੇ, ਪੋਲੀਟੀਕਲ ਪਾਰਟੀਆਂ ਬਾਰੇ, ਉਹਨਾਂ ਦੇ ਸਾਰੇ ਦੇ ਸਾਰੇ ਤਰਤੀਬ ਬਾਰੇ ਸਟੂਡੈਂਟਸ ਨੂੰ ਜਾਣਨਾ ਚਾਹੀਦਾ ਜਾਂ ਜਿਹੜੇ ਪੜ੍ਹਨ ਵਾਲੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ। ਜੇ ਉਸ ਨੂੰ ਅੱਗੇ ਰੱਖ ਕੇ ਦੇਖਿਆ ਜਾਏ ਉਸ ਪਰਸਪੈਕਟਿਵ ਤੋਂ, ਤਾਂ ਫਿਰ ਗਲਤ ਵੀ ਕੀ ਹੈ?
ਨਹੀਂ, ਦੇਖੋ, ਤੁਹਾਡੀ ਗੱਲ ਠੀਕ ਹੈ ਨਾ, ਪਰ ਮੈਂ ਕਿਹਾ ਜੇ ਪੁੱਛਣਾ ਸੀ ਤਾਂ ਕਾਂਗਰਸ ਦਾ ਵੀ ਪੁੱਛ ਲੈਂਦੇ, ਸ਼੍ਰੋਮਣੀ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਰੈਲੇਵੈਂਟ ਹੈ, ਉਹਦਾ ਪੁੱਛ ਲੈਂਦੇ, ਪੁੱਛਣਾ ਸੀ BJP ਦਾ ਪੁੱਛ ਲੈਂਦੇ, ਪੁੱਛ ਲੈਂਦੇ ਡਾਕਟਰ ਅੰਬੇਦਕਰ ਜੀ ਦਾ ਪੁੱਛ ਲੈਂਦੇ ਨਾ। ਡਾਕਟਰ ਅੰਬੇਦਕਰ ਜੋ ਸੰਵਿਧਾਨ ਨਿਰਮਾਤਾ ਹੈ, ਜਿਹਦੀ ਫੋਟੋ ਨੂੰ ਲੈ ਕੇ ਇਸ਼ੂ ਬਣਾਉਂਦੇ ਨੇ, ਪੁੱਛਦੇ ਸਰਦਾਰ ਭਗਤ ਸਿੰਘ ਦੀ, ਜਿਹਦੀ ਪਗੜੀ ਲਾਹ ਕੇ ਉਹਦੀ ਪਗੜੀ ਨੂੰ ਖਰਾਬ ਕਰਦੇ ਪਏ ਨੇ, ਬੇਇੱਜ਼ਤ ਕਰਦੇ ਪਏ ਨੇ ਭਗਤ ਸਿੰਘ ਨੂੰ, ਉਹ ਭਗਤ ਸਿੰਘ ਜੀ ਬਾਰੇ ਕੁਐਸਚਨ ਪੁੱਛ ਲੈਂਦੇ। ਪੁੱਛਿਆ ਹੀ ਕਿਉਂ ਆਮ ਆਦਮੀ ਪਾਰਟੀ ਸਥਾਪਨਾ ਕਦ ਹੋਈ? ਪੁੱਛਿਆ ਕਿਉਂ ਉਹਦੀ ਨੀਤੀਆਂ ਪ੍ਰੋਗਰਾਮ ਕੀ ਹੈ? ਨੀਤੀਆਂ ਪ੍ਰੋਗਰਾਮ ਦਾ ਮਤਲਬ ਹੈ ਬੱਚਿਆਂ ਦੇ ਦਿਮਾਗ ਦੇ ਉੱਪਰ ਤੁਸੀਂ ਇਨਫਲੂਐਂਸ ਕਰ ਰਹੇ ਹੋ, ਸਕੂਲਾਂ ਦੇ ਅੰਦਰ ਨੀਤੀਆਂ ਦਾ ਘੋਟਾ ਲਵਾਉਂਦੇ ਪਏ ਹੋ।
ਤੁਸੀਂ ਨੈਤਿਕ ਤੌਰ ਤੇ ਤੁਸੀਂ ਗਲਤ ਦੱਸ ਰਹੇ ਹੋ ਜਾਂ ਕਾਨੂੰਨਨ ਤੌਰ ਤੇ ਗਲਤ ਦੱਸ ਰਹੇ ਹੋ?
ਭਾਈ ਸਾਹਿਬ, ਇਸ ਤਰ੍ਹਾਂ ਹੈ ਕਿ ਵੀ ਆਮ ਆਦਮੀ ਪਾਰਟੀ ਹਰ ਤਰ੍ਹਾਂ ਦੇ ਹੱਥਕੰਡੇ ਨੂੰ ਅਪਣਾ ਰਹੀ ਹੈ, ਵੋਟਰਸ ਨੂੰ ਇਨਫਲੂਐਂਸ ਕਰਦਾ, ਵੋਟਰਸ ਦੇ ਦਿਮਾਗ ਨੂੰ ਇਨਫਲੂਐਂਸ ਕਰਨ ਦਾ। 17 18 ਸਾਲ ਦਾ ਜਿਹੜਾ ਬ੍ਰੇਨ ਹੁੰਦਾ, ਬੜਾ ਕਲੀਨ ਬ੍ਰੇਨ ਹੁੰਦਾ। ਜੇ ਉਹਨੂੰ ਇਹ ਕੁਐਸਚਨ ਪੁੱਛਣਾ ਹੈ ਕਿ ਵੀ ਜੇ ਉਹਨੂੰ ਇਸ ਕੁਐਸਚਨ ਦਾ ਬੱਚੇ ਨੇ ਜਵਾਬ ਦੇਣਾ ਹੈ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਪ੍ਰੋਗਰਾਮਾਂ ਦਾ ਵਰਣਨ ਕਰੋ, ਜੇ ਉਹਨੇ ਇਸ ਕੁਐਸਚਨ ਦਾ ਜਵਾਬ ਦੇਣਾ ਹੈ ਤੇ ਇਹਦਾ ਮਤਲਬ ਸਕੂਲ ਦੇ ਅੰਦਰ ਟੀਚਰਸ ਨੇ ਉਹਨੂੰ ਪੜ੍ਹਾਉਣਾ ਹੈ ਆਮ ਆਦਮੀ ਪਾਰਟੀ ਦੀ ਨੀਤੀਆਂ ਕੀ ਹੈ, ਪ੍ਰੋਗਰਾਮ ਕੀ ਹੈ। ਇਹਦਾ ਮਤਲਬ ਸਰਕਾਰ ਦੇ ਬਾਰੇ ਘੋਟਾ ਲਵਾਉਣਾ ਹੈ, ਉਹ ਦਿਮਾਗ ਨੂੰ ਇਨਫਲੂਐਂਸ ਕਰਨਾ ਹੈ।
ਇਸ ਨੂੰ ਕਾਫੀ ਕੁਝ ਪੁੱਛਿਆ ਹੋਇਆ ਇਹਨਾਂ ਨੇ, ਰਾਜਨੀਤਿਕ ਪਾਰਟੀਆਂ ਦੇ ਚਿੰਨ੍ਹ ਪੁੱਛੇ ਹੋਏ ਆ, ਕਰਤਾਰਪੁਰ ਲਾਂਘੇ ਬਾਰੇ ਪੁੱਛਿਆ ਗਿਆ ਇਸ ਕੁਐਸਚਨ ਦੇ ਵਿੱਚ।
ਕਾਂਗਰਸ ਪਾਰਟੀ ਦੇਸ਼ ਦੀ ਆਜ਼ਾਦੀ 'ਚ ਕੰਟਰੀਬਿਊਟ ਕਰਨ ਵਾਲੀ ਪਾਰਟੀ ਜਿਹੜੀ ਉਹ ਕਲੇਮ ਕਰਦੇ ਨੇ, ਅਸੀਂ ਉਸ ਕਲੇਮ ਨੂੰ ਠੀਕ ਨਹੀਂ ਮੰਨਦੇ, ਲੇਕਿਨ ਆਜ਼ਾਦੀ ਤੋਂ ਬਾਅਦ ਲੰਬਾ ਸਮਾਂ ਦੇਸ਼ ਤੇ ਰਾਜ ਕਰਨ ਵਾਲੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਇੰਡੀਪੈਂਡੈਂਸ ਤੋਂ ਪਹਿਲੇ ਦੀ ਪਾਰਟੀ, ਸਿੱਖਾਂ ਦੀ ਨੁਮਾਇੰਦਾ ਜਥੇਬੰਦੀ, ਉਹਨਾਂ ਦੇ ਬਾਰੇ ਵੀ ਕੁਐਸਚਨ ਪੁੱਛ ਲੈਂਦੇ। ਜਿਹੜੇ ਸਿਆਸੀ ਧਿਰ ਇੰਪੋਰਟੈਂਟ ਨੇ, ਜਿਹੜੇ ਸਿਆਸੀ ਧਿਰ ਦਮਦਾਰ ਨੇ, ਬੀਜੇਪੀ ਬਾਰੇ ਪੁੱਛਦੇ, ਉਹਨਾਂ ਬਾਰੇ ਕੁਐਸਚਨ ਨਾ ਪੁੱਛ ਕੇ ਇਹ ਕਿਤੇ ਨਾ ਕਿਤੇ।
ਤਾਂ ਵੱਡਾ ਵਿਵਾਦ ਹੋ ਗਿਆ, ਬੀਜੇਪੀ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ। ਪਲੱਸ 2 ਦੀ ਬੋਰਡ ਦੇ ਪੇਪਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਚਾਰ ਦੇ ਇਲਜ਼ਾਮ ਲੱਗੇ ਨੇ। ਦਰਅਸਲ ਪੋਲੀਟੀਕਲ ਸਾਇੰਸ ਦਾ ਪੇਪਰ ਸੀ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਬਾਰੇ ਸਵਾਲ ਪੁੱਛੇ ਗਏ। ਬੀਜੇਪੀ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਸਵਾਲ ਐਗਜ਼ਾਮ ਦੇ ਵਿੱਚ ਜਿਹੜਾ ਪੇਪਰ ਆਇਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਪੋਲੀਟੀਕਲ ਸਾਇੰਸ ਦਾ, ਉਸ ਦੇ ਵਿੱਚ ਪੁੱਛਿਆ ਗਿਆ।
ਸਾਇੰਸ ਦੇ ਪੇਪਰ ਦੇ ਵਿੱਚੋਂ ਐਕਟੀਆਰ 100 ਵਿੱਚੋਂ 100 ਲਿਆਉਣ ਵਾਲਾ ਬੱਚਾ ਕੋਈ ਇੱਕ ਅੱਧਾ ਹੀ ਹੋਊਗਾ।
ਇਹਦੇ ਵਿੱਚ ਇੱਕ ਚੀਜ਼ ਹੋਰ ਹੈਗੀ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਪ੍ਰੋਗਰਾਮਾਂ ਦਾ ਵਰਣਨ ਕਰੋ, ਤੇ ਜੇ ਬੱਚਿਆਂ ਨੇ ਸੱਚ ਲਿਖਤਾ ਫਿਰ? ਜੇ ਬੱਚਿਆਂ ਨੇ ਸੱਚ ਲਿਖਤਾ ਤੇ ਬੱਚਿਆਂ ਨੂੰ ਇਹਦਾ ਕੋਈ ਨੰਬਰ ਮਿਲੇਗਾ ਕਿ ਨਹੀਂ ਮਿਲੇਗਾ? ਇਹ ਬਹੁਤ ਵੱਡਾ ਸਵਾਲ ਆ। ਉਹਨਾਂ ਦੀ ਨੀਤੀਆਂ ਵਿੱਚ ਸੀਗਾ ਹਜ਼ਾਰ ਹਜ਼ਾਰ ਰੁਪਈਆ ਭੈਣਾਂ ਨੂੰ ਦੇਣਾ, ਉਹ ਨਹੀਂ ਮਿਲਿਆ। ਬੱਚੇ ਲਿਖਣਗੇ ਸਾਡੀਆਂ ਭੈਣਾਂ ਮਾਵਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਨਹੀਂ ਮਿਲਿਆ। ਉਹਦੇ ਵਿੱਚ ਮਾਈਨਿੰਗ ਦੀ ਗੱਲ ਕੀਤੀ ਜਾਏਗੀ ਤੇ ਮਾਈਨਿੰਗ ਦਾ ਸੱਚ ਦੱਸ ਦੇਣਗੇ ਕਿ ਅਰਵਿੰਦ ਕੇਜਰੀਵਾਲ ਸਾਹਿਬ ਕਹਿੰਦੇ ਸੀਗੇ ਕਿ 20,000 ਕਰੋੜ ਦਾ ਮਾਈਨਿੰਗ ਤੋਂ ਪੈਸਾ ਆਉਣਾ, 1 ਰੁਪਈਆ ਨਹੀਂ ਆਇਆ। ਆਮ ਆਦਮੀ ਪਾਰਟੀਆਂ ਦੀ ਚੁਟਕੀ ਮਾਰ ਕੇ ਫਿਰ ਉਹਨਾਂ ਦਾ ਵੀ ਜ਼ਿਕਰ ਹੋਏਗਾ, ਮਾਣਯੋਗ ਸਤਿਕਾਰਯੋਗ ਐਮਐਲਏ।
4 ਮਾਰਚ ਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਪਲੱਸ 2 ਦਾ ਪੇਪਰ ਪੋਲੀਟੀਕਲ ਸਾਇੰਸ ਦਾ, ਉਸ ਪੇਪਰ ਦੇ ਅੰਦਰ ਕੁਐਸਚਨ ਪੁੱਛਦੇ ਨੇ ਆਮ ਆਦਮੀ ਪਾਰਟੀ ਵਾਲੇ, ਔਰ ਮਤਲਬ ਕਿ ਵੈਸੇ ਤਾਂ ਪੰਜਾਬ ਸਰਕਾਰ ਪੁੱਛ ਰਹੀ ਹੈ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਪੁੱਛ ਰਿਹਾ ਹੈ, ਪਰ ਕਿਉਂਕਿ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਪੁੱਛਦੇ ਨੇ। ਕੁਐਸਚਨ ਕੀ ਹੈ? ਆਮ ਆਦਮੀ ਪਾਰਟੀ ਦੀ ਸਥਾਪਨਾ ਕਦੋਂ ਹੋਈ? ਆਮ ਆਦਮੀ ਪਾਰਟੀ ਦੀ ਸਥਾਪਨਾ ਕਦੋਂ ਹੋਈ? ਵੱਡੀ ਵੱਡੀ ਚੀਜ਼ ਹੈ ਆਮ ਆਦਮੀ ਪਾਰਟੀ।
ਕਿਹੜਾ ਨੰਬਰ ਹੈ ਜੀ?
ਪੇਜ 2 ਤੇ ਦੇਖੋ, ਪੀਡੀਐਫ ਭੇਜਿਆ। ਉਸ ਤੋਂ ਬਾਅਦ ਪੇਜ 3 ਤੇ ਦੇਖੋ, ਉਹ ਪੁੱਛਦੇ ਨੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਪ੍ਰੋਗਰਾਮਾਂ ਦਾ ਵਰਣਨ ਕਰੋ।
17 ਸਵਾਲ।
ਆਮ ਆਦਮੀ ਪਾਰਟੀ ਦੀ ਨੀਤੀਆਂ ਤੇ ਪ੍ਰੋਗਰਾਮਾਂ ਦਾ ਵਰਣਨ ਕਰੋ। ਕਮਾਲ ਹੋ ਗਈ ਯਾਰ। ਹੁਣ ਆਮ ਆਦਮੀ ਪਾਰਟੀ ਬੱਚਿਆਂ ਦੇ ਰਾਹੀਂ ਆਪਣੀ ਨੀਤੀਆਂ ਦਾ ਵਰਣਨ ਕਰਾਏਗੀ। ਨੈਚੁਰਲ ਬੱਚੇ ਕੋਟਾ ਲਾ ਕੇ ਜਾਣਗੇ, ਜੇ ਕੋਟਾ ਲਾ ਕੇ ਜਾਣਗੇ ਚੰਗਾ ਹੀ ਕੋਟਾ ਲਾਣਗੇ ਨਾ, ਇਹ ਤਾਂ ਕਹਿਣਗੇ ਨਹੀਂ, ਉਲਟਾ ਤਾਂ ਬੋਲਣਗੇ ਨਹੀਂ। ਇਹਦਾ ਮਤਲਬ ਯੰਗ ਬੱਚਿਆਂ ਦੇ ਦਿਮਾਗ ਨੂੰ ਇਨਫਲੂਐਂਸ ਕਰਨ ਦਾ, ਉਹਨਾਂ ਦੇ ਅੰਦਰ ਆਮ ਆਦਮੀ ਪਾਰਟੀ ਦਾ ਵਿਚਾਰ ਪਾਉਣ ਦਾ, ਝੂਠੀ ਇਮੇਜ ਸੱਚੀ ਇਮੇਜ ਕਰਪਟ ਹੈ, ਝੂਠੀ ਇਮੇਜ ਪਾਉਣ ਦਾ, ਇੱਕ ਸਿੱਖਿਆ ਤੰਤਰ ਨੂੰ ਦੁਰਵਰਤੋਂ ਕਰਨ ਦਾ ਇਹ ਪੋਲੀਟੀਕਲ ਸਾਇੰਸ ਦਾ ਪੇਪਰ ਪਲੱਸ 2 ਦਾ ਜਿਹੜਾ 4 ਮਾਰਚ ਨੂੰ ਹੋਇਆ, ਬਹੁਤ ਵੱਡਾ।
ਤਾਂ BJP ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦਾ ਵਰਣਨ ਕਰੋ, ਅਜਿਹਾ paper Punjab School Education Board plus 2 ਦੀ ਐਗਜ਼ਾਮ ਦੇ ਵਿੱਚ ਪੋਲੀਟੀਕਲ ਸਾਇੰਸ ਦੇ ਵਿੱਚ ਕਿਉਂ ਪਾਇਆ ਗਿਆ? ਹਾਲਾਂਕਿ ਜਵਾਬ ਆਮ ਆਦਮੀ ਪਾਰਟੀ ਇਸ ਤੇ ਕੀ ਦਿੰਦੀ ਹੈ, ਦੇਖਣਾ ਹੋਏਗਾ। ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਨਾਲ ਸੰਪਰਕ ਕਰਨ ਦੀ, ਪਰ ਹਾਲੇ ਕੋਈ ਸਪੋਕਸਪਰਸਨ ਇਸ ਵੇਲੇ ਅਵੇਲੇਬਲ ਨਹੀਂ ਹੈ। ਤਾਂ ਆਮ ਆਦਮੀ ਪਾਰਟੀ ਦੇਖਣਾ ਹੋਏਗਾ ਇਸ ਤੇ ਕੀ ਜਵਾਬ ਦਿੰਦੀ ਹੈ। ਪਰ BJP ਦੇ ਵੱਲੋਂ ਕਈ ਗੰਭੀਰ ਇਲਜ਼ਾਮ ਇਸ ਦੇ ਵਿੱਚ ਲਾਏ ਗਏ ਨੇ ਕਿ ਵਰਣਨ ਕੀਤਾ ਜਾ ਰਿਹਾ ਹੈ, ਪ੍ਰਚਾਰ ਕੀਤਾ ਜਾ ਰਿਹਾ ਹੈ ਐਗਜ਼ਾਮ ਦੇ ਵਿੱਚ। ਪੋਲੀਟੀਕਲ ਸਾਇੰਸ ਦਾ ਇਹ ਪਲੱਸ 2 ਕਲਾਸ ਦਾ ਪੇਪਰ, 12ਵੀਂ ਕਲਾਸ ਦਾ paper Punjab School Education Board ਦਾ, ਜਿਸ ਦੇ ਵਿੱਚ ਸਵਾਲ ਸੀ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦਾ ਵਰਣਨ ਕਰੋ, ਆਮ ਆਦਮੀ ਪਾਰਟੀ ਦੀ ਸਥਾਪਨਾ ਕਦੋਂ ਹੋਈ। ਇਹ ਸਾਰੇ ਕੁਐਸਚਨ ਪੇਪਰ ਜਿਸ ਤੇ BJP ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਵਾਲ ਪੁੱਛੇ ਗਏ ਨੇ।